ਇਸ ਕਲੋਨੀ ਦੇ ਵਿੱਚ ਅੱਜ ਇੱਥੇ ਦੇ ਐਮਐਲਏ ਸਾਹਿਬਾਨ ਸੀਗੇ, ਉਹਨਾਂ ਦੇ ਪੀਏ ਆਏ। ਉਹਨਾਂ ਨੇ ਆ ਕੇ ਮੁਹੱਲੇ ਵਾਲਿਆਂ ਨੂੰ ਦੱਸਿਆ ਕਿ ਇੱਥੇ ਟਰਾਂਸਫਾਰਮਰ ਪਾਸ ਹੋਣ ਦੀ ਤੁਸੀਂ ਕੋਈ ਰਿਕੁਐਸਟ ਕੀਤੀ ਸੀ, ਬਟ ਇਸ ਮੁਹੱਲੇ ਵਾਲਿਆਂ ਨੇ ਨਹੀਂ ਕੀਤੀ ਸੀ, ਉਹ ਨਾਲ ਦੀ ਗਲੀ ਵਾਲਿਆਂ ਨੇ ਕੀਤੀ ਸੀ, ਨਾਲ ਦੀ ਗਲੀ ਵਾਲਿਆਂ ਨੇ ਕੀਤੀ ਸੀ, ਕਲੋਨੀ ਵਾਲਿਆਂ ਨੇ ਕੀਤੀ ਸੀ। ਮਗਰ ਬਿਜਲੀ ਮਹਿਕਮਾ ਜਿਹੜਾ ਉਹ ਇਹਨਾਂ ਦੇ ਕਲੋਨੀ ਦੇ ਵਿੱਚ ਆਂਦਾ ਔਰ ਜ਼ਬਰਦਸਤੀ ਕਹਿੰਦੇ ਆ ਕਿ ਟਰਾਂਸਫਾਰਮਰ ਦੀ ਜਿਹੜੀ ਜਗ੍ਹਾ ਨਹੀਂ ਸਾਨੂੰ ਪ- ਮਿਲਦੀ ਪਈ, ਅਸੀਂ ਤੁਹਾਡੇ ਆ ਘਰਾਂ ਦੇ ਨੁੱਕਰ ਤੇ ਲਾਣਾ। ਕਿਤੇ ਸਾਰਾ ਮਹੱਲੇ ਵਾਲਿਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਵਿਰੋਧ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ, ਉਲਟਾ ਇਹਨਾਂ ਨੂੰ ਧਮਕੀਆਂ ਦੇ ਗਏ ਕਿ ਟਰਾਂਸਫਾਰਮਰ ਤਾਂ ਇਸ ਕਲੋਨੀ ਦੇ ਵਿੱਚ ਔਰ ਇਸ ਘਰ ਦੇ ਇਹ ਘਰਾਂ ਦੇ ਮੂਹਰੇ ਲੱਗੇਗਾ। ਦੇਖੋ, ਇਹਨਾਂ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਸਾਡੇ ਛੋਟੇ ਛੋਟੇ ਬੱਚੇ ਨੇ ਔਰ ਬੱਚੇ ਗਲੀਆਂ ਵਿੱਚ ਖੇਡਦੇ ਨੇ ਔਰ ਕੱਲ ਕਈ ਟਰਾਂਸਫਾਰਮਰ ਨੂੰ ਅੱਗ ਲੱਗ ਜਾਂਦੀ ਹੈ ਜਾਂ ਕੁਝ ਵੀ ਹੁੰਦਾ, ਘਰ ਨੂੰ ਨੁਕਸਾਨ ਹੋ ਜਾਏਗਾ। ਤੁਸੀਂ ਕੋਈ ਚੰਗੀ ਜਗ੍ਹਾ ਦੇਖ ਕੇ ਲਗਾਉਣਾ ਹੀ ਹੈ, ਜੇ ਤੁਸੀਂ ਚਾਹੁੰਦੇ ਹੋ ਲਗਾਉਣ ਨੂੰ। ਦੇਖੋ, ਫਾਇਦਾ ਪਬਲਿਕ ਦਾ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਜੇ ਤੁਸੀਂ ਲਗਾਉਣਾ ਚਾਹੁੰਦੇ ਹੀ ਹੋ, ਤੁਸੀਂ ਕੋਈ ਵਧੀਆ ਜਗ੍ਹਾ ਦੇਖ ਕੇ ਗਲੀ ਦੇ ਬਾਹਰ ਸਾਡੇ ਗੇਟ ਦੇ ਕੋਲ ਕਿਤੇ ਤੁਸੀਂ ਉੱਥੇ ਵੀ ਲਾ ਸਕਦੇ ਹੋ। ਮਗਰ ਜਿਹੜੇ ਇੱਥੇ ਦੇ ਠਾਕੁਰ ਬਿਲਡਰ ਹੈ, ਉਹ ਪਤਾ ਨਹੀਂ ਐਮਐਲਏ ਸਾਹਿਬਾਨ ਨਾਲ ਮਿਲਿਆ ਹੋਇਆ, ਉਹਨੇ ਜੀ ਬਿਜਲੀ ਮਹਿਕਮੇ ਵਾਲਿਆਂ ਨੂੰ ਕਹਿ ਕੇ ਜ਼ਬਰਦਸਤੀ ਕਿ ਅਸੀਂ ਲਗਾਉਣਾ ਤੇ ਟਰਾਂਸਫਾਰਮਰ ਇੱਥੇ ਲਗਾਉਣਾ। ਉਹ ਜਿਨ੍ਹਾਂ ਦਾ ਵਿਰੋਧ ਕੀਤਾ ਗਿਆ, ਉਹ ਵਿਰੋਧ ਕਰਨ ਤੋਂ ਬਾਅਦ ਵੀ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਜੇ ਟਰਾਂਸਫਾਰਮਰ ਲਾਵਾਂਗੇ ਉਹ ਇੱਥੇ ਲਾਵਾਂਗੇ। ਮਗਰ ਉਹ ਟਰਾਂਸਫਾਰਮਰ ਇਸ ਕਲੋਨੀ ਦਾ ਨਹੀਂ ਆ, ਪਿਛਲੀ ਕਲੋਨੀ ਦਾ ਪਾਸ ਹੈ। ਉਹ ਪਿਛਲੀ ਕਲੋਨੀ ਦਾ ਟਰਾਂਸਫਾਰਮਰ ਜਿਹੜਾ ਹੈਗਾ ਉਹ ਇਸ ਗਲੀ ਤੇ ਚਲਾਇਆ ਜਾ ਰਿਹਾ।
ਸਰ, ਦੋ ਮਿੰਟ। ਇਹ ਆਹ ਕਲੋਨੀ ਆ ਜੀ ਜਿਹਦੇ ਵਿੱਚ ਉਹ ਟਰਾਂਸਫਾਰਮਰ ਲਗਾਉਣਾ ਚਾਹੁੰਦੇ ਆ?
ਜੀ ਜੀ ਜੀ।
ਇਹ ਕੀ ਨਾਮ ਹੈ ਇਹ ਕਲੋਨੀ ਦਾ?
ਸੈਰੀਫਾਈਡ ਕਲੋਨੀ ਜੀ,
ਹਾਂਜੀ।
ਸਭ ਤੋਂ ਵੱਡੀ
ਸੈਰੀਫਾਈਡ ਕਲੋਨੀ। ਦੇਖੋ, ਗੱਲ ਇਦਾਂ ਹੈ ਕਿ ਸਰਕਾਰ ਨੂੰ ਪਬਲਿਕ ਦੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਪਬਲਿਕ ਦੇ ਨਾਲ ਬਹਿ ਕੇ ਕੋਈ ਜਗ੍ਹਾ ਇਹੋ ਜਿਹੀ ਸਿਲੈਕਟ ਕਰਨੀ ਚਾਹੀਦੀ ਹੈ ਜਿਹਦੇ ਵਿੱਚ ਟਰਾਂਸਫਾਰਮਰ ਸੇਫ ਐਂਡ ਸਿਕਿਉਰ ਰੱਖਿਆ ਜਾਵੇ, ਜਿਹਦੇ ਵਿੱਚ ਬੱਚੇ ਵੀ ਸੇਫ ਰਹਿਣ, ਨਾ ਕਿ ਧੱਕੇ ਕਰਕੇ। ਉਸ ਤੋਂ ਬਾਅਦ ਇਹਨਾਂ ਇਸ ਕਲੋਨੀ ਵਾਲਿਆਂ ਦਾ ਪਾਣੀ ਤੱਕ ਬੰਦ ਕਰ ਦਿੱਤਾ ਗਿਆ। ਦੇਖੋ, ਕਿੰਨੀ ਮਾੜੀ ਸਰਕਾਰ ਹੈ, ਮੁਗਲਾਂ ਤੋਂ ਵੀ ਮਾੜੀ ਹੋ ਗਈ। ਅਸੀਂ ਸਟੋਰੀਆਂ ਜ਼ਰੂਰ ਸੁਣਦੇ ਹੁੰਦੇ, ਸਾਡੇ ਦਾਦੇ ਜ਼ਰੂਰ ਸੁਣਾਉਂਦੇ ਹੁੰਦੇ ਸੀਗੇ ਕਿ ਮੁਗਲ ਇਹੋ ਜਿਹੇ ਹੁੰਦੇ ਸੀਗੇ। ਅੱਜ ਅਸੀਂ ਮੁਗਲ ਦੇਖ ਲਏ ਆ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਮੁਗਲ ਇੱਥੇ ਹਲਕਾ ਸਾਹਨੇਵਾਲ ਦੇ ਵਿੱਚ ਹੀ ਰਹਿੰਦੇ ਆ। ਬਹੁਤ ਮਾੜੀ ਗੱਲ ਹੈ ਔਰ ਮੈਂ ਇਸ ਚੀਜ਼ ਦਾ ਵਿਰੋਧ ਕਰਦਾ ਹੋਇਆ ਆਮ ਪਾਰਟੀ ਦੇ ਖਿਲਾਫ ਫੇਰ ਤੋਂ ਬੋਲਾਂ, ਆਮ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ।
ਹਾਂਜੀ, ਮੇਰਾ ਨਾਮ ਸਤੀਸ਼ ਜਿੰਦਲ ਤੇ ਆਪਣਾ ਘਰ ਵੀ ਇਸੇ ਕਲੋਨੀ 'ਚ ਹੈ। ਤੇ ਇਹਨਾਂ ਨੇ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਡਰਾਮੇ ਸ਼ੁਰੂ ਕੀਤੇ। ਉਹ ਜੋ ਨਾਲ ਵਾਲੀ ਗਲੀ ਹੈ, ਉਹਨਾਂ ਨੂੰ ਟਰਾਂਸਫਾਰਮਰ ਦੀ ਲੋੜ ਹੈ ਤੇ ਸਾਨੂੰ ਇਹਦੀ ਲੋੜ ਨਹੀਂ ਹੈਗੀ ਕਿਉਂਕਿ ਸਾਡੀ ਲਾਈਟ ਪੂਰੀ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਇਹਨਾਂ ਨੇ ਉਸ ਤੋਂ ਬਾਅਦ ਜੀ ਅਸੀਂ ਰਿਜੈਕਸ਼ਨ ਪਾਤੀ ਰਿ- ਅ, ਬਈ ਟਰਾਂਸਫਾਰਮਰ ਨਹੀਂ ਚਾਹੀਦਾ। ਉਸ ਤੋਂ ਬਾਅਦ ਜੇਈ ਨੇ ਧਮਕੀ ਦਿੱਤੀ, ਅ, ਪੰਕਜ ਜੇਈ ਹੈ ਕੋਈ, ਉਹਨੇ ਧਮਕੀ ਦਿੱਤੀ। ਧਮਕੀ ਦੇਣ ਤੋਂ ਬਾਅਦ ਦੋ ਦਿਨ ਹੋ ਗਏ ਧਮਕੀਆਂ ਦਿੰਦਾ, ਛੋਟੇ ਛੋਟੇ ਬੱਚੇ ਨੇ।
ਦੋ ਦਿਨ ਹੋ ਗਏ ਧਮਕੀਆਂ ਦਿੰਦਾ ਪਿਆ।
ਰਾਤ ਉਹ ਪਾਣੀ ਵੀ ਅ, ਅ, ਪਤਾ ਨਹੀਂ ਸਰਕਾਰੀ ਟਿਊਬਵੈਲ ਕਿਵੇਂ ਚੱਲ ਰਿਹਾ ਸੀਗਾ, ਕਿਵੇਂ ਨਹੀਂ ਚੱਲ ਰਿਹਾ ਸੀਗਾ, ਸਾਨੂੰ ਨਹੀਂ ਪਤਾ। ਬਿਲਡਰ ਉਹਨੂੰ ਨ- ਨਜਾਇਜ਼ ਚਲਾ ਰਿਹਾ ਸੀਗਾ, ਕਿਵੇਂ ਚਲਾ ਰਿਹਾ ਸੀਗਾ।
ਪੱਟ ਕੇ ਲੈ ਗਿਆ, ਜੇਈ ਲੈ ਗਿਆ,
ਤੇ ਉਸ ਤੋਂ ਬਾਅਦ ਉਹਨਾਂ ਨੇ ਰਾਤ ਨੂੰ ਸਪੈਸ਼ਲ ਜੇਈ ਨੇ ਆ ਕੇ ਪਾਣੀ ਵੀ ਕਨੈਕਸ਼ਨ ਕੱਟਤਾ ਇੱਥੋਂ ਤੇ ਸਾਨੂੰ
ਲੈ ਗਿਆ ਪੱਟ ਕੇ,
ਇਹ ਸਰ, ਇਹ ਕੱਲ ਰਾਤੀ ਕੱਟਿਆ ਜੀ ਪਾਣੀ?
ਰਾਤੀ ਜੀ। ਤੇ ਹੁਣ ਧਮਕੀ ਦੇ ਕੇ ਗਿਆ ਨਾਲ।
ਸ਼ਾਮੀ ਪੱਟ ਕੇ ਲੈ।
ਕੱਲ ਪੁਲਿਸ ਵੀ ਲੈ ਕੇ ਆਇਆ ਸੀਗਾ ਉਹ, ਪੁਲਿਸ ਲੈ ਕੇ ਨਾਲ ਆਇਆ, ਨਜਾਇਜ਼ ਪੁਲਿਸ ਲੈ ਕੇ ਆਇਆ ਨਾਲ ਤੇ ਧਮਕੀ ਦਿੰਦਾ, ਕਹਿੰਦਾ ਜੀ ਸਮਾਨ ਲੈ ਕੇ ਆ ਗਿਆ, ਕਹਿੰਦਾ ਜੀ ਇੱਥੇ ਟਰਾਂਸਫਾਰਮਰ ਲਾਣਾ ਹੀ ਲਾਣਾ, ਚਾਹੇ ਜੋ ਮਰਜ਼ੀ ਹੋ ਜੇ। ਅਸੀਂ ਰਿਕੁਐਸਟ ਕੀਤੀ ਬਈ ਸਾਡੇ ਛੋਟੇ ਛੋਟੇ ਬੱਚੇ ਆ, ਤੁਸੀਂ ਅੰਦਰ ਨਾ ਲਾਓ, ਬਾਹਰ ਜਿੱਥੇ ਮਰਜ਼ੀ ਲਾ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਕੋਈ ਪਰੇਸ਼ਾਨੀ ਨਹੀਂ।
ਲਾਈਟ ਕੱਟ ਦੇਣੀ ਤੁਹਾਡੀ।
ਫਿਰ ਵੀ ਉਸ ਤੋਂ ਬਾਅਦ ਵੀ ਕੱਲ ਰਿਜੈਕਸ਼ਨ ਦੀ ਲੈਟਰ ਲਿਖਵਾ ਕੇ ਲੈ ਗਿਆ। ਉਸ ਤੋਂ ਬਾਅਦ ਵੀ ਅੱਜ ਰਛਪਾਲ ਨਾਲ ਆ ਕੇ ਪੀਏ, ਜਿਹੜਾ ਐਮਐਲਏ ਸਾਹਿਬ ਦਾ ਪੀਏ ਹੈ, ਪਰ ਅਸੀਂ ਵੀ ਕੰਮ ਕੀਤਾ ਹੈ, ਪਾਰਟੀਆਂ ਨਾਲ ਕੰਮ ਕੀਤਾ ਹੈ, ਧੱਕਾ ਨਹੀਂ ਕੀਤਾ ਕਿਸੇ ਨਾਲ। ਕੋਈ ਕਹਦੇ ਵੀ ਧੱਕਾ ਕੀਤਾ ਹੈ, ਲੇਕਿਨ ਉਹ ਮ- ਅਸੀਂ ਉਹਨੂੰ ਵੀ ਸਮਝਾਇਆ ਬਈ ਭਾਜੀ ਤੁਸੀਂ ਨ- ਅ, ਫੈਸਲਾ ਕਰੋ, ਕੋਈ ਜਾਇਜ਼ ਗੱਲ ਕਰੋ, ਨਜਾਇਜ਼ ਨਾ ਕਰੋ। ਤੇ ਉਹ ਕਹਿੰਦੇ ਜੀ ਅ, ਟਰਾਂਸਫਾਰਮਰ ਤਾਂ ਲੱਗੂਗਾ, ਅੰਦਰ ਹੀ ਲੱਗੂਗਾ। ਇਹ ਕੋਈ ਗੱਲ ਥੋੜਾ ਬਣੀ? ਜੇ ਅਗਰ ਕੱਲ ਨੂੰ ਟਰਾਂਸਫਾਰਮਰ ਲੱਗਦਾ ਹੈ, ਮੈਂ ਇੱਥੇ ਆਤਮਦਾਹ ਕਰੂੰਗਾ, ਮੈਂ ਗਰੰਟੀ ਹੈ, ਮੈਂ ਸਤੀਸ਼ ਜਿੰਦਲ ਨਾਮ ਹੈ ਮੇਰਾ। ਅ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਬਲੀ ਤੇ ਨਹੀਂ ਚੜਾ ਸਕਦੇ। ਅ, ਤਾਂ ਹਰ ਤੀਜੇ ਦਿਨ ਆਉਂਦੇ ਨੇ, ਧਮਕੀਆਂ ਦਿੰਦੇ ਨੇ ਹਰ ਤੀਜੇ ਦਿਨ। ਜੇ ਹੀ ਬੰਦੇ ਲੈ ਕੇ ਆ ਜਾਂਦਾ, ਕਦੇ ਉਹ ਪੁਲਿਸ ਨੂੰ ਲੈ ਕੇ ਆ ਜਾਂਦਾ, ਕਦੇ ਕਿਸੇ ਨੂੰ ਲੈ ਕੇ ਆ ਜਾਂਦਾ। ਅਸੀਂ ਚੋਰ ਆ? ਅਸੀਂ ਅ, ਬਿਜਲੀ ਭਰ ਦਾ ਬਿੱਲ ਭਰਦੇ ਆ, ਅਸੀਂ ਪਾਣੀ ਦਾ ਟੈਕਸ ਦਿੰਦੇ ਆ, ਸਾਰਾ ਕੁਝ ਦਿੰਦੇ ਆ, ਫਿਰ ਵੀ ਅਸੀਂ ਚੋਰ ਆ?
ਰੋਜ਼ ਜਨਾਨੀਆਂ ਤੰਗ ਹੁੰਦੀਆਂ, ਅਸੀਂ ਕੰਮ ਤੇ ਚੱਲ ਜਾਂਦੇ ਆ,
ਇਹ ਦੇਖੋ ਜੀ, ਪੁੱਛੋ ਰੋਜ਼ ਅ,
ਰੋ ਰੋਜ਼ ਹੀ ਮੂੰਹ ਚੱਕ ਕੇ ਆਂਦਾ ਬੰਦਾ ਨੂੰ ਲੈ ਕੇ ਰੋਜ਼ ਡੇਲੀ, ਤਿੰਨ ਦਿਨ ਹੋ ਗਏ ਲਗਾਤਾਰ।
ਆਦਮੀ ਸਾਡੇ ਕੰਮ ਤੇ ਚੱਲ ਜਾਂਦੇ, ਲੇਡੀਜ਼ ਕੱਲੀਆਂ ਹੁੰਦੀਆਂ, ਸਾਨੂੰ ਵੀ ਖਤਰਾ ਹੈ ਜੀ, ਹਨਾ? ਅਸੀਂ ਦੋ ਦੋ ਘੰਟੇ ਵੇਸਟ ਥੋੜਾ ਕਰ ਕਰ ਸਕਦੇ ਹਾਂ। ਲੇਡੀਜ਼ ਨੇ ਘਰ ਦਾ ਕੰਮ ਵੀ ਕਰਨਾ ਹੈ, ਸਾਰਾ ਕੁਝ ਦੇਖਣਾ ਹੈ, ਬੱਚਿਆਂ ਨੂੰ ਵੀ ਦੇਖਣਾ, ਹਰ ਚੀਜ਼ ਦੇਖਣੀ।
ਨਾਲੇ ਕੋਈ ਜੈਂਟਸ ਘਰੇ ਨਹੀਂ ਹੁੰਦਾ ਉਸ ਟਾਈਮ ਆਉਂਦੇ ਨੇ।
ਹਾਂ,
ਹੁਣ ਸਾਨੂੰ ਫੋਨ ਆਉਂਦਾ ਕਿ ਹਾਂਜੀ ਜੀ, ਬੰਦੇ ਆ ਗਏ, ਘਰੇ ਆ ਜਾਓ।
ਫਿਰ ਅਸੀਂ ਫਿਰ ਆਦਮੀ ਨੂੰ ਬੁਲਾਉਂਦੇ ਆ
ਹੁਣ ਸਾਰਿਆਂ ਨੂੰ ਫੋਨ ਕਰਕੇ ਫਿਰ ਸਾਨੂੰ ਵੀ ਘਰੇ ਆਉਣਾ ਪੈਂਦਾ ਵਾ ਕਿ ਬੰਦੇ ਆ ਗਏ ਬਿਜਲੀ ਬੋਰਡ ਦੇ, ਇਹ ਆ ਗਏ, ਉਹ ਆ ਗਏ। ਉੱਪਰੋਂ ਕਹਿੰਦੇ ਕਿ ਟਰਾਂਸਫਾਰਮ ਤਾਂ ਇੱਥੇ ਹੀ ਲੱਗੂਗਾ।
ਤੇ
ਬਿਲਕੁਲ ਸਰ, ਤੇ ਤਿੰਨ ਦਿਨ ਹੋ ਗਏ ਸਾਨੂੰ ਪਰੇਸ਼ਾਨੀ ਕਰਦੇ ਹੋਏ।
ਕੀ ਨਾਮ ਹੈ ਜੀ ਤੁਹਾਡਾ?
ਆ ਕੇ ਤੰਗ ਕਰਦੇ ਨੇ।
ਕੰਚਨ ਨਾਮ ਹੈ ਮੇਰਾ। ਹਰ ਹਰ ਚੀਜ਼ 'ਚ ਪਰੇਸ਼ਾਨੀ ਹੈ, ਲਾਈਟ, ਪਾਣੀ, ਕੋਈ ਹੋਰ ਪ੍ਰੋਬਲਮ ਹੈਗੀ ਹੈ ਅੰਦਰ, ਸੌ ਪ੍ਰੋਬਲਮਸ ਹੈ ਸਾਨੂੰ। ਬਿਲਡਰ ਨੇ ਵੀ ਝੂਠ ਬੋਲਿਆ, ਹਰ ਚੀਜ਼ 'ਚ ਝੂਠ ਬੋਲਦੇ ਆ। ਹੁਣ ਧਮਕੀਆਂ ਦਿੰਦੇ ਪਏ ਆ ਹਰ ਚੀਜ਼ ਤੇ, ਪਾਣੀ ਬੰਦ ਕਰਤਾ। ਛੋਟੇ ਛੋਟੇ ਬੱਚੇ ਆ, ਅਸੀਂ ਕੀ ਕਰੀਏ ਦੱਸੋ? ਸਾਡਾ ਕੀ ਕਸੂਰ ਹੈ?
ਹੁਣ ਤੁਹਾਡੀ ਕੀ ਤੁਹਾਡੀ ਕੀ ਮੰਗ ਹੈ ਜੀ ਇਹ?
ਸਾਡੀ ਮੰਗ ਹੈ ਟਰਾਂਸਫਾਰਮਰ ਜਿੱਥੇ ਮਰਜ਼ੀ ਲਗਾਉਣ, ਅਸੀਂ ਗਲੀ ਦੇ ਵਿੱਚ ਨਹੀਂ ਲੱਗਣ ਦੇਣਾ।
ਟਰਾਂਸਫਾਰਮਰ ਲੱਗਣਾ, ਅੱਗੇ ਨਹੀਂ ਲੱਗਣ ਦੇਣਾ,
ਜਿੱਥੇ ਸਾਨੂੰ ਕੋਈ ਰਿਜੈਕਸ਼ਨ ਨਹੀਂ ਹੈ।
ਦੇਖੋ, ਗਲੀ ਦੇ ਵਿੱਚ ਲਾਉਣ ਦਾ ਕੋਈ ਮਤਲਬ ਨਹੀਂ, ਬਥੇਰੀ ਜਗ੍ਹਾ ਪਈ ਹੈ।
ਸਾਡੇ ਛੋਟੇ ਛੋਟੇ ਬੱਚੇ ਹੈ,
ਸੈਂਟਰ 'ਚ ਗੱਲ ਟ੍ਰਾਂਸਫਾਰਮਰ ਲਗਾ ਰਹੇ ਸੈਂਟਰ ਦੇ ਵਿੱਚ। ਸੈਂਟਰ ਲਗਾਉਣ ਦਾ ਮਤਲਬ ਕਿ ਬਾਹਰ ਜਿੱਥੇ ਮਰਜ਼ੀ ਲਗਾਉਣ,
ਬਾਹਰ ਲਾਣ ਮੇਨ ਸੜਕ ਤੇ।
ਬਾਹਰ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ।
ਸਾਨੂੰ ਆਬਜੈਕਸ਼ਨ ਥੋੜਾ ਨਾ ਹੈਗਾ।
ਸਭ ਤੋਂ
ਕਦੀ ਸਾਡਾ ਕੋਈ ਨੁਕਸਾਨ ਹੋ ਜਾਂਦਾ, ਕਦੀ ਕੋਈ ਨੁਕਸਾਨ ਹੋ ਜਾਂਦਾ, ਲੋਡ ਵੱਧ
ਚਲੋ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਆਜੋ ਆਜੋ ਬਾਊ ਜੀ, ਆਜੋ ਆਜੋ।
ਜਾਂਦਾ, ਲੋਡ ਘਟ ਜਾਂਦਾ।
ਇੱਕ ਮਿੰਟ ਜੀ, ਇੱਕ ਮਿੰਟ ਜੀ। ਸਭ ਤੋਂ ਵੱਡੀ ਗੱਲ ਇਹ ਹੈ ਜੀ, ਜੋ ਠਾਕੁਰ ਬਿਲਡਰ ਨੇ ਤਕਰੀਬਨ ਇਹ ਕੋਠੀਆਂ ਵੇਚੀ ਹੋਈਆਂ ਨੇ, ਉਹਨੇ ਸਭ ਨੂੰ ਇਹ ਕਹਿ ਕੇ ਵੇਚੀ ਸੀਗੀ।
ਕੋਠੀ ਦੇ ਵਿੱਚ ਨਹੀਂ ਲੱਗਣ ਦੇਣਾ।
ਇੱਕ ਮਿੰਟ, ਇਹ ਸਭ ਨੇ ਕਹਿ ਕੇ ਦਿੱਤਾ ਵੀ ਇੱਥੇ ਦੋ ਸੌ ਗਜ਼ ਦਾ ਇੱਕ ਪਾਰਕ ਹੈ, ਮੂੰਹ ਜ਼ਬਾਨੀ ਕਿਹਾ। ਤੇ ਉਸ ਤੋਂ ਬਾਅਦ ਚਾਰ ਪੰਜ ਦਿਨ ਪਹਿਲਾਂ ਇੱਥੇ ਕਿਸੇ ਨੇ ਆ ਕੇ ਕਬਜ਼ਾ ਕਰ ਲਿਆ, ਚਾਰ ਦੀਵਾਰੀ ਕਰ ਲਈ।
ਕਹਿ ਦੋ ਉਹਦੇ ਵਿੱਚ ਵੀ ਨਹੀਂ ਲੱਗਣ ਦੇਣਾ, ਉਹਦੇ ਵਿੱਚ ਵੀ ਲੱਗਣ ਦੇਣਾ।
ਅਸੀਂ ਫਿਰ ਵੀ ਚੁੱਪ ਰਹੇ, ਫਿਰ ਵੀ ਚੁੱਪ ਰਹੇ। ਕਬਜ਼ਾ ਕਰ ਲਿਆ, ਚਾਰ ਦੀਵਾਰੀ ਕਰ ਲਈ, ਸਾਨੂੰ ਗੁੰਮਰਾਹ ਕੀਤਾ ਵੀ ਇੱਥੇ ਪਾਰਕ ਬਣੂਗਾ, ਅੱਜ ਉੱਥੇ ਤਾਲਾ ਲਾਤਾ। ਉਸ ਤੋਂ ਬਾਅਦ ਛੋਟੇ ਛੋਟੇ ਬੱਚੇ ਨੇ, ਹੁਣ ਕਹਿੰਦੇ ਜੀ ਇਹ ਕੋਈ ਕਹਿੰਦਾ ਪਾਰਕ ਹੈ, ਕੋਈ ਕਹਿੰਦਾ ਪਲਾਟ ਹੈ। ਹੁਣ ਅਸੀਂ ਕਿੱਥੇ ਜਾਈਏ ਜੀ? ਪਾਣੀ ਸਾਡਾ ਬੰਦ ਹੈ, ਲਾਈਟ ਦੀ ਧਮਕੀ ਸਾਨੂੰ ਦਿੰਦੇ ਨੇ ਕੱਟਣ
ਪਾਰਕ ਤਾਂ ਵੀ ਨੀ ਲੱਗਣ ਦੇਣਾ, ਕਹਿ ਦੋ ਨਾ।
ਕੱਟ ਲੈ ਕਦੇ।
ਦੀ, ਲਾਈਟ ਕੱਟਤੀ ਜੀ। ਦੱਸੋ, ਅਸੀਂ ਤਾਂ ਕੱਲ ਮਰਦੇ, ਅੱਜ ਮਰ ਜਾਈਏ? ਛੋਟੇ ਛੋਟੇ ਬੱਚੇ ਰਾਤ ਦੇ ਭਾਜੀ ਪਾਣੀ ਤੋਂ ਬਗੈਰ ਬੈਠੇ ਨੇ।
ਜਈ ਕਹਿੰਦਾ ਜੀ, ਕਹਿੰਦਾ ਸਾਨੂੰ ਰਿਟਰਨ ਚ ਦਿਓ, ਤੁਸੀਂ ਕੰਪਲੇਂਟ ਨਹੀਂ ਪਾ ਸਕਦੇ।
ਫਿਰ ਬਸ
ਅਸੀਂ ਪਾਰਕ ਦੇ ਵਿੱਚ ਵੀ ਨਹੀਂ ਲੱਗਣ ਦੇਣਾ,
ਟਰਾਂਸਫਾਰਮਰ ਨਹੀਂ ਲੱਗਣ ਦੇਣਾ। ਨਹੀਂ,
ਨਾ ਜੀ।
ਪਾਰਕ ਦੇ ਵਿੱਚ ਵੀ ਨਹੀਂ ਲੱਗਣ ਦੇਣਾ।
ਜਿੱਥੇ ਮਰਜ਼ੀ ਲਾਣ, ਉੱਥੇ ਗਲੀ ਚ ਲਾਣ, ਸੜਕ ਦੇ ਵਿੱਚ ਕਾਰ ਲਾਣ, ਅਸੀਂ ਗਲੀ ਦੇ ਵਿੱਚ ਨਹੀਂ ਲਾਣ।
ਪਾਰਕ ਦੇ ਪਾਰਕ ਦੇ ਵਿੱਚ ਵੀ।